ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਛੇ ਵੱਜ ਗਏ, ਅੱਜ ਤਾਂ ਐਤਵਾਰ ਦਾ ਦਿਨ ਸੀਗਾ ਤੇ ਮੰਮੀ ਸਾਡੀ ਕਰ ਰਹੀ ਸੀ ਪਾਠ। ਘਰ ਵਾਲੀ ਨਾਲ ਹੋਈ ਸੀ ਥੋੜ੍ਹੀ ਜਿਹੀ ਫਾਈਟਿੰਗ ਤੇ ਗੋਹਾ ਸਾਨੂੰ ਚੱਕਿਆ ਇਕੱਲਿਆਂ ਨੂੰ ਚੱਕਣਾ ਪੈਂਦਾ, ਸਫਾਈ ਕਰਨ ਵਾਲੀ ਬਹੁਤ ਸੀਗੀ। ਅੱਜ ਕੱਲ੍ਹ ਮੱਛਰ ਬਹੁਤ ਵਾ ਹਨਾ, ਜਿੱਦਾਂ ਪਸ਼ੂਆਂ ਦੇ ਆਲੇ ਦੁਆਲੇ ਗਰਮ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਨਾ ਮੱਛਰ ਵੱਧ ਜਾਂਦਾ, ਫਿਰ ਧੂੰਆਂ ਕਰਨਾ ਪੈਂਦਾ। ਘਰ ਵਾਲੀ ਦਾ ਐਨ ਟੈਲਾਂ ਚਮਕਾ ਰਹੀ ਸੀ। ਅੱਜ ਫਿਰ ਰਿਸ਼ਤੇਦਾਰੀਆਂ ਬਹੁਤ ਆਉਣੀਆਂ ਹੁੰਦੀਆਂ, ਐਤਵਾਰ ਹੁੰਦਾ ਨਾ। ਲਓ ਜੀ, ਫੋਨ 'ਤੇ ਚਿੰਬੜੀ ਹੋਆ ਬਸ, ਬਿੱਗ ਬੋਸ ਤੋਂ ਇਲਾਵਾ ਕੋਈ ਕੰਮ ਹੈ ਨਹੀਂ ਗਾ ਇਸ ਕੁੜੀ ਨੂੰ। ਬਿੱਗ ਬੋਸ ਦੇਖੀ ਜਾਣਾ ਬਸ, ਫੋਨ ਘੁਮਾਈ ਜਾਣਾ। ਅਤੇ ਆਪਾਂ ਤਾਂ ਫਿਰ ਵਾਲ ਵੂਲ ਨਹਾ ਕੇ ਅਤੇ ਨਹਾ ਧੋ ਕੇ ਅਤੇ ਆਪਾਂ ਏ ਸੀ ਲਿਆ ਛੱਡ। ਯਾਨੂੰ ਸਾਡੇ ਆ ਗਏ ਜੀ ਇੰਦਰਪ੍ਰੀਤ ਸਿੰਘ ਝਿੱਕਾ ਚਾਚਾ ਜੀ, ਅਤੇ ਨਾਲ ਉਹਨਾਂ ਦੀ ਕੁੜੀ ਆ ਗਈ ਬਈ। ਲੈ ਵੀ ਕਹਿੰਦੀ ਮੈਂ ਸ਼ਕਲ ਨਹੀਂ ਦਿਖਾਣੀ, ਮੈਨੂੰ ਦੇਖ ਕੇ ਆਪਣਾ ਹਾਸਾ ਆਉਂਦਾ ਰਹਿੰਦਾ। ਅਤੇ ਉੱਧਰੋਂ ਸਾਡੇ ਚਾਚਾ ਜੀ ਆ ਗਏ ਜੀ ਸੁਲਤਾਨਪੁਰ ਲੋਧੀ ਤੋਂ, ਬਹੁਤ ਘੈਂਟ ਬੰਦੇ ਆ। ਅਤੇ ਉਹ ਗਏ ਅਤੇ ਫਿਰ ਸਾਡੀ ਡੈਡੀ ਦੀ ਭੂਆ ਦੀ ਭੂਆ ਆ ਗਈ ਜੀ। ਇਹ ਵੀ ਆਏ ਸੀਗੇ ਉੱਥੋਂ ਆਪਣੇ ਰਾਜਪੁਰੇ ਤੋਂ। ਕੱਲ੍ਹ ਨਾ ਪ੍ਰਾਹੁਣਿਆਂ ਦੀ ਰਹੀ ਭਰਮਾਰ ਸਾਡੇ ਘਰ 'ਚ, ਪ੍ਰਾਹੁਣੇ 'ਤੇ ਪ੍ਰਾਹੁਣਾ ਠਾਹ ਪ੍ਰਾਹੁਣਾ। ਮੈਂ ਬੜੀ ਮੁਸ਼ਕਲ ਨਾਲ ਘਰ ਵਾਲੀ ਨੂੰ ਉਠਾ ਲਿਆ, ਮੈਂ ਕਿਹਾ ਉੱਠ ਖੜ੍ਹ ਬੀਬੀ, ਉੱਠ ਖੜ੍ਹ, ਉੱਠ ਖੜ੍ਹ, ਪਖੰਡ ਘੱਟ ਕਰਿਆ ਕਰ, ਕੰਮ ਕੁੰਮ ਕਰ ਲਾ। ਸਾਢੇ ਪੰਜ ਵੱਜ ਗਏ, ਪੰਜ ਵੱਜ ਗਏ ਨੇ, ਪਰ ਕਿੱਥੇ ਦੇਖੋ ਜੀ ਸਾਰਾ ਟੱਬਰ ਸੁੱਤਾ ਪਿਆ ਏ ਸੀ 'ਚ ਨਜ਼ਾਰੇ ਆ। ਪੰਜ ਛੇ ਜਣੇ ਅਸੀਂ ਏ ਸੀ ਦੇ ਵਾਲੇ ਕਮਰੇ 'ਚ ਵੜ ਜੀਦਾ, ਜਿੱਦਾਂ ਬਿੱਲੀਆਂ ਚੂਹਿਆਂ ਮਗਰ ਭੱਜਦੀਆਂ ਇੱਦਾਂ ਸੌਂ ਜਾਂਦੇ ਆ। ਲਓ ਵੀ ਸੌਂ ਕੇ ਉੱਠੇ ਤਾਂ ਫਿਰ ਮੈਂ ਕਿਹਾ ਚੱਲ ਵੀ ਕਾਰੀ, ਹੁਣ ਨਹਾ ਧੋ ਕੇ ਅਤੇ ਆਪਾਂ ਵੀ ਬਾਬਿਆਂ ਦੇ ਮੱਥਾ ਟੇਕ ਆਈਏ। ਮੈਂ ਕਿਹਾ ਨਹੀਂ, ਅੱਜ ਫਿਰ ਪਹਿਲਾਂ ਚਾਹ ਪੀਂਦੇ ਹਾਂ। ਮੈਂ ਕਿਹਾ ਮੰਮੀ ਬਣਾ ਫਿਰ ਦੁੱਧ 'ਚ ਪਾ ਕੇ ਜਰਾ ਸੌਂਫ ਸੂੰਫ ਜੀ। ਲੈ ਮੰਮੀ ਨੇ ਬਣਾ ਤੀ ਚਾਹ ਐਨ ਵਧੀਆ ਦੁੱਧ 'ਚ ਪਾ ਕੇ ਸੌਂਫ, ਇਹ ਫੇਰ ਨਹੀਂ ਉੱਠੀ। ਮੈਂ ਫਿਰ ਬੰਨ੍ਹ ਕੇ ਪਰਨਾ ਅਤੇ ਮੈਂ ਗਿਆ ਜਦੋਂ ਬਾਹਰ ਨਿਕਲਿਆ ਨਾ ਘਰੋਂ, ਨਿਆਣੇ ਖੇਡਦੇ ਕ੍ਰਿਕਟ, ਕਹਿੰਦੇ ਅੱਜ ਬਲੌਗ ਪਊਗਾ ਸਾਡਾ। ਮੈਂ ਕਿਹਾ ਪਊਗਾ ਪਊਗਾ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਬਲੌਗ ਤਾਂ ਪਹਿਲਾਂ। ਲਓ ਜੀ, ਆਪਾਂ ਫਿਰ ਪਹੁੰਚਣਾ ਸੀਗਾ ਪਠਲਾਵੇ। ਪਠਲਾਵੇ ਜਾਂਦਿਆਂ ਨੂੰ ਕੈਸੀ ਗ੍ਰੀਨਰੀ ਹੈ। ਏਕ ਨੂਰ ਸਹਿ ਸੇਵੀ ਸੰਸਥਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰੋਡ ਨੂੰ ਇੰਨਾ ਵਧੀਆ ਬਣਾ ਕੇ ਰੱਖਿਆ ਹੋਇਆ। ਅਤੇ ਆਪਾਂ ਪਹੁੰਚ ਗਏ ਜੀ ਧੰਨ ਧੰਨ ਸੰਤ ਬਾਬਾ ਕਨ੍ਹਈਆ ਸਿੰਘ ਜੀ ਪਠਲਾਵੇ ਵਾਲਿਆਂ ਦੀ ਨਿਰਮਲ ਕੁਟੀਆ 'ਚ। ਅਤੇ ਜਾਂਦਿਆਂ ਦੇਖਿਆ ਸਾਡਾ ਮਿੱਤਰ ਪਹਿਲਾਂ ਹੀ ਇੱਥੇ ਖੜ੍ਹਾ ਸੀ। ਉਹ ਬੱਲੇ ਉਹ ਤੇਰੇ ਕਾਕਾ, ਇਹ ਨਹੀਂ ਮੇਰੇ ਮਗਰ ਆਇਆ, ਕਹਿੰਦਾ ਨਾ ਮੈਂ ਹੁਣ ਚੱਲਾਂ। ਹੁਣ ਜਾਣਾ ਹੀ ਸੀ ਉਹਨੇ ਵਿਚਾਰੇ ਨੇ। ਗੁਰੂ ਘਰ ਦੇ ਦਰਸ਼ਨ ਕਰਕੇ ਅਤੇ ਬਾਬਾ ਜੀ ਤੋਂ ਲਿਆ ਆਸ਼ੀਰਵਾਦ, ਅੰਮ੍ਰਿਤ ਲੈ ਕੇ ਅਤੇ ਆਪਾਂ ਕੀਤੀ ਜੀ ਵਾਪਸੀ। ਅਤੇ ਵਾਪਸੀ ਆਉਂਦੇ ਫੇਰ ਬਹੁਤ ਵਧੀਆ ਜਿਹੜਾ ਦ੍ਰਿਸ਼ ਸ਼ਾਮ ਨੂੰ, ਘੈਂਟ ਦ੍ਰਿਸ਼। ਏਕ ਨੂਰ ਸਿਹਤ ਸੇਵੀ ਸੰਸਥਾ ਵਾਲਿਆਂ ਨੇ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੋਇਆ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆ ਪਿੰਡਾਂ ਦੇ ਵਿੱਚ ਆਪਣੇ ਆਪਣੇ ਰੋਡਾਂ ਦੇ ਉੱਤੇ ਇੱਦਾਂ ਦਰੱਖਤ ਜ਼ਰੂਰ ਲਗਾਓ, ਨਾਲੇ ਦਰੱਖਤਾਂ ਨੂੰ ਬਚਾਓ। ਲੈ ਵੀ ਜਾਨੂੰ ਫੇਰ ਟੱਪ ਗਿਆ। ਮੈਂ ਕਿਹਾ ਤੂੰ ਕਿੱਥੋਂ ਆਇਆ ਓਏ? ਕਹਿੰਦਾ ਬਸ ਬਸ ਜਿੱਦਣ ਇਹਦੇ ਵੱਜਣੀਆਂ ਛਡਾਉਣਾ ਅਸੀਂ ਵੀ ਨਹੀਂ ਹੈਗਾ।
ਤੇ ਚਲੋ ਜੀ ਇੱਧਰ ਵਕੀਲ ਸਾਹਿਬ, ਮੈਂ ਕਿਹਾ ਵਕੀਲ ਕ੍ਰਿਕਟ ਖੇਡ ਕੇ ਆਇਆ ਹੋਇਆ ਅੱਜ ਕੱਲ੍ਹ, ਵਕੀਲ ਪੂਰਾ ਕਾਇਮ ਬੰਦਾ। ਤੇ ਆਪਾਂ ਪਹੁੰਚ ਗਏ ਜੀ ਧੰਨ ਧੰਨ ਬਾਬਾ ਕਨ੍ਹਈਆ ਸਿੰਘ ਜੀ ਦੀ ਪਵਿੱਤਰ ਯਾਦ ਤੇ ਜਿੱਥੇ ਉਹਨਾਂ ਦੀ ਬਣਾਈ ਹੋਈ ਹੈ ਸਮਾਧ। ਮੱਥਾ ਟੇਕਿਆ, ਮੱਥਾ ਟੇਕਣ ਤੋਂ ਉਪਰੰਤ ਬਾਬਾ ਗੁਰਦਿੱਤਾ ਜੀ ਨੂੰ ਚੇਤੇ ਕੀਤਾ ਗਿਆ। ਉਸ ਤੋਂ ਬਾਅਦ ਆਪਾਂ ਘਰ ਵਾਲੀ ਬਣਾ ਕੇ ਰੋਟੀਆਂ ਤੇ ਆਪਾਂ ਬੰਨ੍ਹ ਕੇ ਦੁਬਾਰਾ ਫਿਰ ਪਰਨਾ, ਤੇ ਮੈਂ ਕਿਹਾ ਚੱਲ ਫਿਰ ਬੀਬੀ ਅੱਜ ਆਪਾਂ ਚੱਲਦੇ ਹਾਂ ਰਾਜਾ ਸਾਹਿਬ ਮੱਥਾ ਟੇਕਣ। ਤੇ ਰਾਹ ਦੇ ਵਿੱਚ ਆਪਣੇ ਮਿੱਤਰ ਮਿਲ ਪਏ, ਪੁਰਾਣੇ ਖੁੰਡ ਵਾ ਇਹ ਐਸ ਐਨ ਕਾਲਜ ਦੇ ਭੰਗੜੇ ਦੇ ਉਸਤਾਦ। ਤੇ ਫਿਰ ਆਪਾਂ ਪਹੁੰਚ ਗਏ ਜੀ ਰਾਜਾ ਸਾਹਿਬ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਰਾਜਾ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ। ਬਹੁਤ ਦੁਨੀਆ ਸੀਸ ਝੁਕਾਉਂਦੀ ਹੈ। ਮੋਰਿੰਗਿਆਂ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ 'ਤੇ ਅਸਥਾਨ ਆ ਜੀ ਧੰਨ ਧੰਨ ਨਾਭ ਕੰਵਲ ਰਾਜਾ ਸਾਹਿਬ ਮਜਾਰਾ ਨੌ ਆਬਾਦ। ਇੱਥੇ ਜਿਹੜਾ ਮੇਲਾ ਵਾ ਉਹ ਇੱਕ ਤੀਹ ਤੀਹ ਅਗਸਤ, ਇੱਕ ਸਤੰਬਰ, ਦੋ ਸਤੰਬਰ ਨੂੰ ਬੜੀ ਧੂਮ ਧਾਮ ਨਾਲ ਜਿਹੜੀ ਰਾਜਾ ਸਾਹਿਬ ਜੀ ਦੀ ਬਰਸੀ ਜਿਹੜੀ ਮਨਾਈ ਜਾਂਦੀ ਹੈ। ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਹੜ੍ਹ, ਸੰਗਤਾਂ ਦਾ ਰਾਜਾ ਸਾਹਿਬ ਜੀ ਦੇ ਪ੍ਰਤੀ ਪਿਆਰ। ਬਹੁਤ ਸੰਗਤ ਜਿਹੜੀ ਹੈ ਸਾਢੇ ਨੌ ਦਸ ਵਜੇ ਦੇ ਵਿੱਚ ਵਿੱਚ ਰਾਤ ਨੂੰ ਵੀ ਇੰਨਾ ਸੰਗਤ ਦਾ ਹੜ੍ਹ ਹੁੰਦਾ। ਆਪਾਂ ਟੇਕਿਆ ਮੱਥਾ ਤੇ ਸੀਸ ਝੁਕਾ ਕੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪਾਂ ਉੱਥੋਂ ਵਿੱਚ ਤੁਰ। ਉੱਥੋਂ ਆਉਂਦਿਆਂ ਆਉਂਦਿਆਂ ਬਣਾਈ ਆਪਾਂ ਥੋੜ੍ਹੀ ਜਿਹੀ ਵੀਡੀਓ, ਘਰ ਵਾਲੀ ਨਾਲ ਕਰ ਰਹੀ ਸੀ ਗੱਲਾਂ। ਮੌਸਮ ਬੜਾ ਠੰਡਾ ਸੀਗਾ। ਜਦੋਂ ਮੌਸਮ ਠੰਡਾ ਗੱਲਾਂ ਵੀ ਉਦੋਂ ਹੁੰਦੀਆਂ, ਜਦੋਂ ਗਰਮੀ ਹੁੰਦੀ ਹੈ ਫਿਰ ਬੰਦੇ ਨੂੰ ਖਿਝ ਆਉਂਦੀ ਹੈ, ਠੀਕ ਹੈ ਨਾ। ਇਸ ਕਰਕੇ ਫਿਰ ਘਰ ਵਾਲੀ ਉਹ ਮੈਨੂੰ ਤਾਂ ਇੱਦਾਂ ਲੱਗੇ ਜਿੱਦਾਂ ਚੜੇਲ ਆ ਗਈ, ਉਹ ਮੈਂ ਕਿਹਾ ਇਹ ਤਾਂ ਘਰ ਵਾਲੀ ਆ, ਕੁੰਡਾ ਖੋਲ੍ਹਿਆ ਤੇ ਆਪਾਂ ਫਿਰ ਏ ਸੀ ਲਾ ਕੇ ਸੌਂ ਗਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।